ਕਹਿੰਦੀ ਹੈ ਨਾ, ਦੇਖੋ, ਦੇਖ ਲੈ।
ਉਹ ਨਹੀਂ ਕੁਛ ਵੀ ਕਹਿੰਦੀ।
हाँ, इधर पशु रखने थे बंदे ने।
गिरी नहीं लेना, गिरी। गिरी अखरोट।
ਉਹ ਗਿਰੀ।
ਹੈਰੀ ਕੀ ਕਰਦਾ ਪਤਾ ਇਹਨੇ ਫੁੱਲ ਸਿੱਟੇ।
ਲਓ ਬਈ, ਹੈਰੀ ਹੁਣੀ ਹਜੇ ਸੁੱਤੇ ਹੀ ਪਏ ਆ ਤੇ ਟਾਈਮ ਹੋ ਗਿਆ 9:30। ਆ ਪਹਿਲਾਂ ਉੱਠ ਗਈ, ਲੈ ਵੀ।
ਨਹੀਂ ਮਾਣੋ ਹੈ ਉਦਾਂ ਕੀ ਕਰਦੀ ਪਿੱਟੀ। ਤੂੰ ਇੱਥੇ ਵੜੇ ਸੀ?
ਇੱਥੇ ਹੀ ਸੌਂਦੀ ਆ। ਹੈਰੀ ਦੇ ਕੰਬਲਾਂ ਤੇ ਵੀ ਇਹਨੇ ਬਾਲ ਬਾਲ ਹੀ ਕੀਤੇ ਪਏ, ਦੇਖੋ। ਹੈਰੀ, ਤੁਸੀਂ ਵੀ ਉੱਠੋ ਜੀ। ਰਾਤ ਨੂੰ ਹੈਰੀ ਲੇਟ ਸੌਂਦਾ ਤੇ ਮੈਂ ਵੀ ਥੱਲੇ ਆ ਗਏ ਹੁਣ। ਜੋ ਸਾਹਿਬ ਇਹ ਉੱਠੀ, ਲੈ ਚਾਹ ਮੰਮੀ ਨੇ ਬਣਾਈ ਆ, ਚਾਹ ਪੀਨੇ ਘਰ ਤਾਂ ਫੇਰ ਕਰਦੇ ਆ ਹਿਸਾਬ ਕਿਤਾਬ। ਚਾਹ ਬਣਾ ਲਈ ਮੰਮੀ?
ਹਾਂਜੀ, ਚਾਹ ਬਣਾ ਲਈ। ਪੀ ਲਓ ਹੁਣ।
ਹੈਂ, ਪੀ ਲਓ।
ਤੁਸੀਂ ਅੱਜ ਉੱਠੇ ਹੀ ਨਹੀਂ।
ਰਾਤੀ ਪੈਰੋਂ ਲੇਟ ਹੀ ਉੱਠ ਹੁੰਦਾ। ਪਾਪਾ, ਤੂੰ ਪੀ ਲਈ?
ਮੈਂ ਵੀ ਪੀ ਲਈ ਆ, ਪਰ ਰਾਤ ਨੂੰ ਸੌ ਜਾਇਆ ਕਰੋ, ਹਾਕਾਂ ਮਾਰਦੀ ਤਦੇ ਤੇ ਕਿਹਾ ਤੇ ਮੈਂ ਚਾਹ ਬਣਾ ਲਓ।
ਦੌੜ ਦੂੜ ਲਾਉਣ ਜਾਇਆ ਕਰ ਸਵੇਰੇ ਉੱਠ ਕੇ, ਪਿਆ ਰਹਿਣਾ ਮੰਜੇ ਤੇ।
ਮੈਂ ਫਿਰ ਡੇਬੋ ਕੱਲੀ ਰਹਿ ਜਾਂਦੀ ਆ ਫਿਰ ਮੈਂ।
ਦੋਨੇ ਜਣੇ ਚੱਲ ਗਏ ਕਿ ਨਹੀਂ?
ਹੋਰ ਹੁਣ ਦੌੜ ਲਾਉਣ ਵਾਲੇ ਥੋੜ੍ਹੋਂ ਅਸੀਂ।
ਹਾਂ, ਇਹ ਵੀ ਗੱਲ ਹੈਗੀ ਆ। ਹੁਣ ਚਾਹ ਪੀਨੇ ਘੁੱਟ ਘੁੱਟ ਗਰਮ ਕਰਕੇ। ਆਹ ਤੇ ਚਲਾਇਆ ਹੀ ਨਹੀਂ। ਚਾਹ ਰੱਖਤੀ ਆ। ਕੱਲ੍ਹ ਬਾਥਰੂਮ ਦੇ ਵਿੱਚ ਅੱਜ ਆਉਣਾ ਉਹਨੇ ਠੀਕ ਕਰਨ, ਨਹਾਉਣਾ ਸੀ ਕੱਲ੍ਹ ਗਰਮ ਪਾਣੀ ਨਾਲ। ਤੇ ਆਹ ਜਿਹੜਾ ਹੁੰਦਾ ਚੱਲਦਾ ਗਰਮ ਪਾਣੀ ਵਾਲੇ ਫ੍ਰੀ ਹੋ ਗਿਆ, ਇਸ ਲਈ ਇਹ 'ਚ ਹੁਣ ਪਾਣੀ ਪੂਣੀ ਨਹੀਂ ਆਉਂਦਾ। ਅੱਜ ਤਾਂ ਆਪਾਂ ਮੂੰਹ ਹੱਥ ਹੀ ਧੋ ਲੈਣਾ, ਦੇਖੀ ਜੋ। ਹਾਂ, ਗਰਮ ਪਾਣੀ ਠੰਡ ਹੋ ਹੀ ਨਹਾ ਨਹੀਂ ਹੁੰਦਾ।
ਆ ਲੈ ਹੈਰੀ, ਹੁਣ ਆਇਆ ਤੂੰ? ਉਹ ਤੂੰ ਰੈਡੀ ਵੀ ਹੋ ਗਿਆ, ਲੈ।
ਉਹ ਗੀਜ਼ਰ ਵਾਲਾ ਖਰਾਬ ਹੋਇਆ, ਅੱਜ ਮੂੰਹ ਹੱਥ ਧੋ ਕੇ ਕੱਪੜੇ ਪਾਏ। ਕੋਈ ਨਹੀਂ, ਇੱਕ ਅੱਧਾ ਨਾਗਾ ਵੀ ਪਾਉਣਾ ਚਾਹੀਦਾ।
ਕਹਿੰਦਾ ਇੰਨੀ ਠੰਡ 'ਚ ਕੌਣ ਨਹਾਉਂਦਾ ਹੁੰਦਾ?
ਇੱਕ ਦੋ ਦਿਨ ਬਾਅਦ ਬੰਦਾ ਨਹਾ ਲਵੇ ਵਧੀਆ।
ਸਹੀ ਆ।
ਉਹੀ ਤਾਂ ਗੱਲ।
ਜੇ ਬੰਦਾ ਰੋਜ਼ ਨਹਾਵੇ, ਠੰਡ ਹੀ ਲੱਗਦੀ ਰਹਿੰਦੀ।
ਆਹ ਸੋਹਣੀ ਗੱਲ ਆ।
ਕੋਈ ਨਹੀਂ, ਗਾਂਹ ਗਰਮੀਆਂ ਨੂੰ ਘਾਪੇ ਕੱਢ ਲਿਆ ਕਰਾਂਗੇ।
ਸਹੀ
ਬਰਾਬਰ ਕਰ ਦੇਣਾ।
ਸਹੀ ਗੱਲ ਹੈ।
ਚਲੋ।
ਚਲੋ ਹੁਣ ਰੋਟੀ ਇਹ ਮੈਂ ਬਣਾਉਣ ਲੱਗੀ ਆ ਆਲੂ ਵਾਲੇ ਪਰੌਂਠੇ ਤੁਹਾਡੇ ਲਈ।
ਆਲੂ ਕਿੱਦਾਂ ਦੇ ਪਏ ਫਰਿੱਜ 'ਚ?
ਲੈ, ਉਹ ਤਾਂ ਮੈਂ ਕੱਲ੍ਹ ਵੀ ਬਣਾਏ ਸੀਗੇ ਆਲੂ ਵਾਲੇ। ਐਵੇਂ ਹੀ ਇਹ ਲੱਗੇ ਰਹਿੰਦੇ ਬੇਪਤ ਨਾਲ ਤਾਂ, ਨਾਲੇ ਸਵਾਦ ਲੈ ਲਿਆ, ਤੁਸੀਂ ਖਾਣੇ ਆ ਗਰਮ ਗਰਮ ਤੇ ਨਾਲੇ।
ਉਹ ਤਾਂ ਬਣੇ, ਚਲੋ ਠੀਕ ਆ, ਓਕੇ, ਬਣਾਓ।
ਓਕੇ।
ਲਓ ਜੀ, ਹੁਣ ਆਪਾਂ ਪਾਵਰ ਬੈਂਕ ਲੈ ਲਈ ਆ ਭਾਈ ਹੁਣਾਂ ਤੋਂ ਕਾਲਾ sangha ਦੇ ਵਿੱਚ, ਸੈਮ ਮੋਬਾਈਲ ਹੱਟ, ਸੈਮ ਮੋਬਾਈਲ ਹੱਟ।
ਹੈਰੀ ਨਹੀਂ ਹਟਦਾ, ਹੈਰੀ ਤਾਂ ਖਰਚਾ ਕਰਾਉਣ ਤੇ ਰਹਿੰਦਾ ਹਰ ਟਾਈਮ। ਆਈ ਕਿੰਨੇ ਦੀ ਹੁਣ ਇਹ?
ਕਿੰਨੇ ਦੀ ਆਈ ਭਾਜੀ?
ਉੱਦਾਂ ਜੀ 6000 ਰੁਪਈਆ ਦਾ ਪ੍ਰਿੰਟ ਰੇਟ ਆ, ਇਹ ਤੇ ਡਿਸਕਾਊਂਟ ਚੱਲਦਾ। ਇਹ ਆਪਾਂ ਨੂੰ 2600 2700 ਰੇਂਜ ਪੈਂਦੀ ਆ। ਬਾਕੀ ਕੋਈ ਨਹੀਂ, ਮਾਣ ਤਾਣ ਭਾਈ ਹੁਣਾਂ ਦਾ ਪੂਰਾ ਕਰਾਂਗੇ।
ਹੈਰੀ ਹੁਣੀ ਹਟਦੇ ਕਿਤੇ। ਅੱਛਾ, ਆਹ ਲਈ ਹੈ ਨਾ।
ਜੀ ਹੁਣ ਆਪਾਂ ਆ ਗਏ ਦੁਕਾਨੇ, ਪਾਪਾ ਦੇਖਦੇ ਕੀ ਕਰਦੇ ਆ। ਪਾਪਾ, ਕੀ ਕਰਦੇ?
ਉਹ ਨਹੀਂ, ਕੱਲ ਇਟਲੀ ਵਾਲਾ ਸੀਗਾ ਵੀਰ ਆਪਣਾ, ਉਹਨੇ ਪਾਰਸਲ ਕੱਲ ਕੱਪੜੇ ਸਿਲੈਕਟ ਕੀਤੇ ਸੀ, ਉਹ ਹੁਣ ਮੈਂ ਪੈਕਿੰਗ ਕਰਾਉਣ ਚੱਲਾ ਆ। ਪੈਕਿੰਗ ਕਰਕੇ ਤਾਂ ਉਹਦਾ ਜਿੱਦਾਂ ਮਤਲਬ ਲਾ ਲਓ ਫੇਰ ਕੋਰੀਅਰ ਭੇਜਾਂਗੇ।
ਤੇ ਆ ਇੰਨਾ ਖਲਾਰਾ ਪਾਇਆ, ਇੰਨਾ ਖਲਾਰਾ।
ਉਹ ਲਿਫਾਫਾ ਹੁਣ ਉਹਨੂੰ ਸਾਰਾ ਵੀਡੀਓ ਕਾਲ ਤੇ ਪਹਿਲਾਂ ਦਿਖਾਇਆ ਸਮਾਨ, ਫੇਰ ਹੁਣ ਕੋਰੀਅਰ ਕਰਨ ਜਾਣਾ।
ਇਹ ਕਿੱਥੇ ਕੋਰੀਅਰ ਜਾਣਾ? ਸਾਰਾ ਹੀ ਜਾਣਾ ਆ?
ਇਹ ਇਟਲੀ।
ਇਟਲੀ?
ਸਾਰਾ ਕਿਤੇ 10, 12, 15 ਕਿਲੋ ਹੋਊਗਾ ਮਸੀਂ ਮੇਰੇ ਖਿਆਲ।
ਮੈਂ ਆਹ ਦੇ
ਇਟਲੀ ਚੱਲਾ, ਆਪਣੇ ਪਿੰਡ ਦਾ ਵੀਰ ਆ ਛਿੰਦਰ ਭਾ, ਉਹਦੇ ਕੋਲ ਚੱਲਾ ਇਹ।
ਮੈਂ ਵੀ ਆਹ ਦੇ ਪਾਵਰ ਬੈਂਕ ਲੈ ਕੇ ਆਇਆ।
ਇਹ ਕੀ ਕਰਨਾ ਸੀ, ਘਰੇ ਚਾਰਜਰ, ਇੱਥੇ ਚਾਰਜਰ, ਤੂੰ ਖਰਚਾ ਹੀ ਕਰਾਇਆ ਕਰ।
ਫੇਰ ਕੀ ਆ?
ਉਹ 6000 ਦਾ।
ਨਹੀਂ, 6000 ਤਾਂ MRP ਆ। ਘੱਟ ਰੇਂਜ ਤੇ ਹੀ 2500, 2000 ਦਾ ਇੰਨੇ ਕੁ ਦਾ ਆ।
ਉਹ ਕਰਨਾ ਕੀ, ਚਾਰਜਰ ਹੈਗੇ ਆ ਨਾ ਤੇਰੇ ਕੋਲ?
ਚਾਰਜ ਕਰਨ ਨੂੰ ਆ।
ਘਰੇ ਸ਼ੂ, ਤੂੰ ਕਿੱਥੇ ਦਿੱਲੀ ਦੱਖਣ ਜਾਣਾ?
ਲੈ ਫੇਰ ਵੀ ਕਈ ਵੇਲੇ ਚਾਰਜ ਨਹੀਂ ਵਿਹਲਾ ਹੁੰਦਾ ਆ, ਉਦੋਂ ਬੰਦਾ ਲਾ ਲੈਂਦਾ।
ਪੈਸੇ ਕਿੱਥੋਂ ਲੈ?
ਪੈਸੇ ਥੋੜੇ ਜਿਹੇ ਮੇਰੇ ਤੋਂ ਹੀ, ਥੋੜੇ ਜਿਹੇ ਮੰਮੀ ਕੋਲ ਲੈ ਲੈ।
ਉਤੋਂ ਹੀ ਲੈ ਹੁਣੇ, ਤੂੰ ਤਾਂ ਆਪਦੇ ਤੇ ਜਮਾ ਕਰਦਾ ਨਹੀਂ।
ਆਹ ਦੇ ਆਹ।
ਤੂੰ ਬਸ ਖਰਚਾ ਹੀ ਕਰਾਇਆ ਕਰ। ਮੇਰਾ ਫੋਨ ਲੱਗਦਾ ਇਹਨੂੰ?
ਤੁਹਾਡਾ ਫੋਨ? ਤੁਹਾਡਾ ਨੀ ਲੱਗਣਾ।
ਕਿਉਂ ਨਹੀਂ ਲੱਗਣਾ?
ਤੁਹਾਡਾ ਤਾਂ ਦੂਜਾ ਆ ਰੀਅਲਮੀ ਦਾ, ਇਹਨੂੰ ਸੈਮਸੰਗ ਤਾਂ ਐਪਲ ਹੀ ਲੱਗਣਾ ਆ। ਮੈਗਨੇਟ ਵਾਲਾ ਚਾਰਜਰ ਆ, ਲਾ ਕੇ ਦੇਖ ਲਓ।
ਨਹੀਂ ਵੀ ਹੁਣ ਪੈਸੇ ਖਰਚੇ ਤਾਂ ਮੈਨੂੰ ਵੀ ਕੋਈ ਫਾਇਦਾ ਹੋਣਾ ਚਾਹੀਦਾ, ਮੇਰੇ ਲਈ ਵੱਖਰਾ ਲੈ ਆਉਂਦੇ। ਲੈ, ਆ ਸਵਾਹ ਹੁੰਦਾ ਮੇਰਾ ਤਾਂ ਹੁੰਦਾ ਹੀ ਨਹੀਂ ਚਾਰਜ।
ਤੁਹਾਡਾ ਨਹੀਂ ਹੁੰਦਾ, ਤੁਸੀਂ ਲੀਡ ਨਾ ਹੀ ਕਰਿਓ। ਨਾਲੇ ਕਹਿੰਦੇ ਇਹਦਾ ਕੀ ਕੰਮ ਸੀਗਾ।
ਹੁਣ ਜੇ ਲਿਆਂਦਾ ਤਾਂ ਫੇਰ ਮੇਰੇ ਲਈ ਵੀ ਯਾਰ ਆਪਦੀਆਂ ਚੀਜ਼ਾਂ ਲੈ ਆਉਂਦੇ, ਮੈਨੂੰ ਉਹੀ ਫੋਨ ਦਿੱਤਾ ਆ। ਫੋਨ ਮੈਨੂੰ ਵੀ ਨਵਾਂ ਲੈਣਾ ਪੈਣਾ, ਕੋਈ ਨਹੀਂ, ਗਾਂਹ ਕਿਤੇ ਹੋਇਆ ਤੇ ਫੇਰ ਲਵਾਂਗੇ।
ਹੁਣ ਚੱਲੇ ਆਹ ਕਰਾਉਣ।
ਆਹੋ, ਮੈਂ ਕੋਰੀਅਰ ਕਰਾ ਕੇ ਆਇਆ, ਪਹਿਲਾਂ ਭਾਰ ਜੋਖਦੇ ਆ।
ਇਹ ਕਿੱਦਣ ਪਾਰਸਲ ਕੱਲ ਕੱਢਿਆ ਤੁਸੀਂ?
ਕੱਲ ਸ਼ਾਮੀ, ਹੁਣ ਸਿਲੈਕਟ ਕਰਕੇ ਹਟਿਆ ਕੱਲ, ਹੁਣ ਉਹਨੂੰ ਦਿਖਾਇਆ ਸਾਰਾ ਕੁਝ।
ਇਹ ਚ ਕੀ ਕੀ, ਟਰੈਕ ਸੂਟ, ਪਜਾਮੇ, ਸਾਰਾ ਵਿੰਟਰ ਦਾ ਹੀ ਆ?
ਸਾਰਾ ਸਾਰਾ ਸਿਆਲਾਂ ਵਾਲਾ, ਇਟਲੀ ਠੰਡ ਹੀ ਆ ਹੁਣ। ਹੁਣ ਮੈਂ ਇਹਦਾ ਕਰਕੇ ਪੈਕਿੰਗ, ਤੇ ਪੈਕਿੰਗ ਕਰਕੇ ਭਾਰ ਕਰਕੇ ਉਹਨੂੰ ਫਿਰ ਰੇਟ ਦੱਸਤਾ ਵੀ ਇੰਨਾ, ਆਪਣਾ ਦੱਸ ਦਿੱਤਾ ਸੀ।
ਹਾਂਜੀ।
ਇਹਦਾ ਕਿੰਨਾ ਹੋਣਾ। ਆਉਣਾ ਮੈਂ।
ਚਲੋ ਜਾਇਓ। ਤੇ ਜੇ ਕਿਸੇ ਵੀ ਵੀਰ ਨੇ ਤੁਸੀਂ ਵੀ ਪਾਰਸਲ ਕਰਾਉਣਾ, ਫਲੈਸ਼ ਲਾਈਟ ਜਗਣ ਡਈ ਆ।
ਜੇ ਤੁਸੀਂ ਵੀ ਕਿਸੇ ਨੇ ਪਾਰਸਲ ਕਰਾਉਣਾ ਹੈ ਤਾਂ ਸਾਡੇ ਘੈਂਟ ਲੀੜੇ ਪੇਜ ਇੰਸਟਾਗ੍ਰਾਮ ਤੇ ਮੈਸੇਜ ਕਰ ਲਓ, ਤਾਂ ਅਸੀਂ ਹਰੇਕ ਕੰਟਰੀ, ਹਰੇਕ ਜਗ੍ਹਾ, ਹਰੇਕ ਪਿੰਡ, ਹਰੇਕ ਸ਼ਹਿਰ ਪਾਰਸਲ ਕਰ ਦਿੰਨੇ ਆ। ਤੁਹਾਨੂੰ ਵੀਡੀਓ ਕਾਲ ਤੇ ਵਧੀਆ ਵਧੀਆ ਚੀਜ਼ਾਂ ਦਿਖਾ ਦੇਵਾਂਗੇ। ਜਿੱਦਾਂ ਹੁਣ ਸਾਡੇ ਕੋਲ ਪਜਾਮੇ ਆਏ ਆ ਰੈਬ ਵਾਲੇ, ਜਿਹੜੇ ਭਰਾ ਕਹਿੰਦੇ ਹੁੰਦੇ ਰੈਬ ਦੇ ਵਿੱਚ ਵਧੀਆ ਟੌਪ ਕੁਆਲਿਟੀ ਵਿੱਚ ਬੋਰਨ ਆ। ਪਲੇਨ ਕਈ ਮੰਗਦੇ ਹੁੰਦੇ ਭਰਾ, ਜਿੱਦਾਂ ਕਈਆਂ ਦੇ ਬਹੁਤ ਮੈਸੇਜ ਆਉਂਦੇ ਵੀ ਪਲੇਨ ਪਜਾਮੇ, ਜਿੱਦਾਂ ਕੱਲਾ ਲੋਗੋ ਹੀ ਆ। ਤੇ ਇਹਦੇ ਵਿੱਚ ਇੱਕ ਹੋਰ ਬਹੁਤ ਵਧੀਆ ਕਲਰ ਆ ਇੱਧਰ ਪਿਆ, ਤੁਹਾਨੂੰ ਦਿਖਾਉਣਾ। ਹਾਂ, ਤੁਸੀਂ ਦੇਖ ਲਓ, ਅੰਡਰ ਆਰਮਰ ਪੂਰੀ ਫਸਟ ਕਾਪੀ ਆਈਆਂ ਸਾਰੀਆਂ। ਆਹ ਦੇਖੋ ਕਿੰਨਾ ਵਧੀਆ ਕਲਰ ਆ ਪਜਾਮੇ ਦਾ। ਕਈ ਕਲਰ ਆ ਇਹਦੇ ਵਿੱਚ ਤੇ ਬਹੁਤ ਨਵਾਂ ਸਟਾਕ ਆਇਆ ਆ ਤੇ ਇਹਦੀ ਵੀਡੀਓ ਜਲਦ ਲੈ ਕੇ ਆਵਾਂਗੇ। ਤੇ ਥੋੜਾ ਜਿਹਾ ਖਲਾਰਾ ਪਾਇਆ ਹੋਇਆ ਆ ਸ਼ਰਟਾਂ ਸ਼ੂਟਾਂ ਦਾ, ਇਹ ਕਰਦੇ ਆ ਆਪਾਂ ਹੁਣ ਸੈੱਟ। ਹੁਣ ਆ ਗਏ ਆਪਾਂ ਘਰੇ ਸਾਰੇ ਜਣੇ।
ਤੇ ਹੁਣ ਲੱਗੇ ਆ ਪੀਣ ਚਾਹ। ਚਾਹ ਪੀ ਕੇ ਫੇਰ ਜਾਣਾ ਆਪਾਂ ਖੂਹ ਤੇ।
ਖੂਹ ਤੇ।
ਤੇ ਖੂਹ ਤੇ ਤੁਹਾਨੂੰ ਦਿਖਾਉਨੇ ਆ, ਫੇਰ ਦੁਬਾਰਾ ਤੋਂ ਪਸ਼ੂ ਆ ਗਏ ਆਪਣੇ ਖੂਹ ਤੇ, ਤੇ ਫੇਰ ਪਹਿਲਾਂ ਵਾਲੀਆਂ ਰੌਣਕਾਂ ਦਿਖਾਉਨੇ ਆ। ਤੇ ਆ ਜਾਓ ਜਾ ਕੇ।
ਪਿੰਨੀਆਂ।
ਚਾਹ ਨਾਲ ਖਾਣੀ ਆ ਇੱਕ ਇੱਕ ਪਿੰਨੀ। Aunty grandly leave for day cannot come to school is pinni ਆਇੰਗ.
ਐ ਆਂਟਲੀ ਗਰਾਂਟਲੀ, ਓਕੇ ਬਾਏ ਜੀ।
ਪਿੰਨੀ ਖਾਣੇ ਆ।
ਚੱਲ ਜੀ ਹੁਣ ਖੂਹ ਤੇ। ਲਾਈਟ ਪੈਂਦੀ ਪਾਪਾ।
ਸਰ, ਕੋਈ ਗੱਲ ਨਹੀਂ।
ਚੱਲ ਹੁਣ ਖੂਹ ਤੇ ਬਣਾ ਲਾਂਗੇ ਬਾਕੀ।
ਆਪਾਂ ਕਿਹੜਾ ਵੀ ਚਿਹਰਾ ਦੀਦਾ ਹੀ ਆ, ਉਹਨੇ ਜਾਣਦੇ ਹੀ ਆ ਸਾਨੂੰ ਜਿਹੜੇ ਸਾਡੇ ਬਲੌਗ ਦੇਖਦੇ। ਉੱਥੇ ਕਿਹੜੇ ਮੂੰਹ ਨਹੀਂ ਉਹਨਾਂ ਨੂੰ ਦਿਸਣੇ ਨਾ।
ਹੁਣ ਆਪਾਂ ਪਹੁੰਚ ਗਏ ਆ ਖੂਹ ਤੇ। ਤੇ ਬੀਬੀ ਨੂੰ ਵੀ ਨਾਲ ਲਿਆਂਦਾ ਹਨਾ ਬੀਬੀ?
ਅੱਜ ਬੀਬੀ ਨੂੰ ਵੀ ਨਾਲ ਲਿਆਂਦਾ ਹਨਾ?
ਹਾਂਜੀ, ਮੈਂ ਵੀ ਕਿਹਾ ਮੈਂ ਖੂਹ ਦੇਖ ਆਵਾਂ, ਨਾਲੇ ਬਾਬੇ ਦੇ ਮੱਥਾ ਟੇਕ ਆਵਾਂ।
ਉਹ ਰੋਟੀਆਂ ਲਿਆਂਦੀਆਂ ਸੀ ਘਰੋਂ।
ਹਜੇ ਦੋ ਹੀ।
ਅੱਗੇ ਵੀ ਅਸੀਂ ਲੈ ਕੇ ਆਉਂਦੇ ਹੁੰਦੇ ਸੀ ਜਦੋਂ ਖੂਹ ਤੇ ਆਉਂਦੇ ਹੁੰਦੇ ਸੀ।
ਇੱਕ ਗਾਂ ਆ।
ਇੱਕ ਮੱਝ ਆ, ਉਹ ਸੂਣ ਵਾਲੀ ਆ। ਇਹ ਵੀ ਪਤਾ ਨਹੀਂ ਸੂਣ ਵਾਲੀ ਹੋਵੇ, ਆਪਾਂ ਨੂੰ ਪਤਾ ਨਹੀਂਗਾ। ਉਹ ਜਿਹੜਾ ਬੰਦਾ ਆ ਉਹ ਗਿਆ ਆ ਹਨਾ ਪਿੰਡ ਨੂੰ। ਅੱਛਾ, ਤੂੜੀ ਲਈ ਹੁਣ ਉਹਨੇ। ਇਹ ਹਰਾ ਕਿੱਥੋਂ ਲੈ ਕੇ ਆਏ ਹੋਣਗੇ? ਆ ਮੇਰੇ ਚੁੱਲ੍ਹੇ ਬਣਾਏ ਹੋਏ ਜਿਹੜੇ।
ਤੂੜੀ ਕਾਹਦੀ ਆ ਇਹ?
ਤੂੜੀ ਆ ਮੰਮੀ।
ਹੋਰ ਕਾਸੇ ਦੀ?
ਤੂੜੀ ਇਹ ਤੂੜੀ ਨੀ ਗੀ, ਇਹ ਪਰਾਲੀ ਆ।
ਐਵੇਂ ਪਰਾਲੀ ਆ, ਤੂੜੀ ਨਹੀਂ।
ਤੂੜੀ ਆ।
ਮੋਟੀ ਤੂੜੀ ਆ।
ਹੂੰ।
ਮੋਟੀ ਆ ਮੜੀ।
ਤੂੜੀ ਆ। ਆ ਦੇ ਲਾ ਰੂੰ ਕਿੰਨਾ ਪਿਆ।
ਆਹ ਪਤਾ ਨਹੀਂ ਕੀ ਆ, ਸਫਾਈ ਕੀਤੀ ਖਰੇ।
ਹੋਰ ਰਜਾਈ ਜਿਹੜੀ ਸੀ ਆਪਣੀ ਉਹ ਆ ਖਰੇ।
ਆਹ ਸਾਰੀ ਕਲੀ ਵੇਚਤੀ ਆ।
ਹੂੰ, ਉਹੀ ਆ।
ਲੈ ਲੈਣਗੇ ਉੱਤੇ।
ਲੈ ਅੱਛਾ, ਕੁਰਸੀ ਨਵੀਂ ਬਣਾ ਲਈ, ਪਲਾਈ ਲਾ ਕੇ ਲੱਕੜ ਲਾ ਲਈ ਉੱਤੇ।
ਹੂੰ, ਇਹ ਉੱਥੇ ਪਈ ਸੀ।
ਹੂੰ ਹੂੰ
ਆ ਚਾਰ।
ਹੂੰ, ਨਹੀਂ, ਇਹ ਪਤਾ ਨਹੀਂ ਕੀ ਆ।
ਚਾਰ ਹੀ ਆ।
ਨਹੀਂ, ਇਹ ਤਾਂ ਪਤਾ ਨਹੀਂ ਕੀ ਆ।
ਇਹ ਵੀ ਉਹੋ ਹੀ ਆ, ਤੂੜੀ ਕਾਲੀ ਗਲੀ ਆ।
ਹੁਣ ਪਹਿਲਾਂ ਉੱਧਰ ਮੱਥਾ ਟੇਕਣਾ। ਉਹ ਗਿਆ ਆ ਕਿਤੇ ਲੱਗਦਾ, ਬੰਦਾ ਹੈ ਨਹੀਂਗਾ, ਘਰ ਨੂੰ ਗਿਆ ਹੋਣਾ ਆ।
ਹੂੰ।
ਲਓ ਜੀ, ਖੂਹ ਤੇ ਆ ਕੇ ਤਾਂ ਹੁਣ ਪਸ਼ੂ ਫੇਰ ਦੁਬਾਰਾ ਤੋਂ ਰੱਖਾ ਹੋਣ ਲੱਗ ਪਿਆ, ਵਧੀਆ ਲੱਗਣ ਲੱਗ ਪਿਆ। ਜਿੱਦਾਂ ਮਤਲਬ ਇੱਕ ਜਦੋਂ ਨਾ ਕੋਈ ਚੀਜ਼ ਨਾ ਹੋਵੇ ਤੇ ਤੁਹਾਨੂੰ ਪਤਾ ਵੀ ਡੇਰਾ ਉੱਜੜ ਜਾਂਦਾ ਹੁੰਦਾ। ਤੇ ਪਰ ਹੁਣ ਦੁਬਾਰਾ ਵੀਰ ਸ਼ਹਿਰ ਦੇ ਆ ਤੇ ਉਹਨਾਂ ਨੇ ਪਸ਼ੂ ਰੱਖਣ ਲਈ ਆਪਾਂ ਨੂੰ ਕਿਹਾ ਸੀ ਵੀ ਤੇ ਆਪਾਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਰੱਖੋ ਪਸ਼ੂ, ਨਾਲੇ ਸਾਫ਼ ਸਫਾਈ ਹੋ ਜਾਂਦੀ, ਤੂੜੀ ਤਾੜੀ ਵੀ ਉਹਨਾਂ ਨੇ ਲੈ ਆਂਦੀ ਆ। ਬੰਦਾ ਆ ਗਿਆ ਅੱਜ ਵੀ ਰਾਹ 'ਚ ਤਿੰਨ ਪਸ਼ੂ ਲੱਦੇ ਆਉਂਦੇ ਆ, ਗੱਡੀ ਤੇ ਆਉਂਦੇ ਆ।
ਨਹੀਂ, ਤੁਰ ਕੇ ਆਉਂਦੇ
ਆ ਗੱਡੀ ਤੋਂ, ਕਦੀ ਗੱਡੀ ਤੇ ਚੜ੍ਹ ਜਾਂਦੇ ਆ, ਜਦੋਂ ਸਾਹ ਚੜ੍ਹ ਜਾਂਦਾ ਫੇਰ ਉਤਰ ਜਾਂਦੇ ਆ, ਕਿ ਨਹੀਂ? ਏਦਾਂ ਹੀ ਆ ਨਾ?
ਆਹੋ।
ਤੇ ਮੱਝ ਆ ਵੀ ਸੂਣ ਵਾਲੀ ਆ, ਆਹ ਵੀ ਗਾਂ ਸੂਣ ਵਾਲੀ। ਉਹ ਕੋਈ ਮਤਲਬ ਦੂਜੀ ਵੀ ਲਿਆਉਣੀ ਆ, ਦੁੱਧ ਵਾਲੀ ਵੀ ਹੋਊਗੀ ਕੋਈ? ਕਿ ਸਾਨੂੰ ਐਂ ਕਿਹਾ ਕਿਲੋ ਖੰਡ ਦੁੱਧ ਮਿਲ ਜਾਇਆ ਕਰੂ ਕਿ ਸੂਣ ਦਾ ਹੀ ਇੰਤਜ਼ਾਰ ਕਰਨਾ ਪਊਗਾ? ਹੈਂ? ਕੋਈ ਨਹੀਂ, ਆਪਾਂ ਇੱਕ ਮੱਝ ਹੋਰ ਮੀਣੀ ਸਾਡੀ ਬਹੁਤ ਪੁਰਾਣੀ ਜਿਹੜੀ ਐਂਡ ਤੇ ਬਰਮਾਲੀਪੁਰ ਦਿੱਤੀ ਐ ਇਹਦੀ ਤੇ ਨਾਨਕਿਆਂ, ਉਹ ਵੀ ਇੱਥੇ ਲੈ ਆਉਣੀ ਆ। ਹਜੇ ਦੋ ਹੀ ਪਸ਼ੂ ਆ ਤੇ ਤਿੰਨ ਹੋਰ ਆਏ ਨੇ, ਪੰਜ ਪਸ਼ੂ ਹੋ ਜਾਣੇ ਆ। ਤੇ ਫੇਰ ਵੀਡੀਓ ਪਸ਼ੂਆਂ ਵਾਲੀਆਂ ਆਪਾਂ ਜਿੱਦਾਂ ਅੱਗੇ ਤੁਹਾਨੂੰ ਪਤਾ ਜ਼ਿਆਦਾ ਲੋਕੀ ਵੀਡੀਓ ਸਾਡੀਆਂ ਪਸ਼ੂਆਂ ਵਾਲੀਆਂ ਪਸੰਦ ਕਰਦੇ, ਫੇਰ ਇੱਥੇ ਆਇਆ ਕਰਾਂਗੇ ਤੇ ਵੀਡੀਓ ਪਸ਼ੂਆਂ ਵਾਲੀਆਂ ਬਣਾਇਆ ਕਰਾਂਗੇ। ਆਹ ਮਸ਼ੀਨ ਇੰਜਣ ਮੈਂ ਤਾਂ ਨਹੀਂ ਦਿੱਤਾ ਸੀਗਾ।
ਇਹ ਦੇ ਲੈ ਆਉਣਾ ਸੀ ਦੁਬਾਰਾ।
ਇਹਨਾਂ ਨੇ ਆਉਣਾ, ਬਾਬੇ ਦੀ ਕਿਰਪਾ ਨਾਲ ਇਹਨਾਂ ਨੇ ਆਉਣਾ ਸੀਗਾ। ਇਹਨਾਂ ਨੂੰ ਇਹਦੀ ਬਹੁਤ ਸੌਖ ਹੋ ਗਈ। ਸਾਵੇਂ ਇਹਨਾਂ ਨੂੰ ਇੰਜਣ ਮਸ਼ੀਨ ਪੱਟ ਕੇ ਆਪਦਾ ਉੱਥੋਂ ਲਿਆਉਣਾ ਪੈਣਾ ਸੀ। ਸਾਵੇਂ ਹੁਣ ਇਹਨਾਂ ਨੂੰ ਲੱਗਾ ਲਗਾਇਆ ਮਿਲ ਗਿਆ ਸਾਰਾ ਕੁਛ, ਕਿਉਂਕਿ ਸੈੱਟ ਕੀਤਾ ਏ। ਉਹ ਕਹਿੰਦੇ ਹੁੰਦੇ ਰੱਬ ਦੀ ਕੁਦਰਤ ਪਤਾ ਨਹੀਂ ਕਿਹੜੇ ਕੰਮਾਂ 'ਚ ਰਾਜੀ। ਤੇ ਇਹ ਇੰਜਣ ਇਹਨਾਂ ਦੇ ਕੰਮ ਆਉਣਾ ਸੀ, ਬਣਾਉਣਾ ਆਪਾਂ ਹੀ ਸੀਗਾ, ਜਿੱਦਾਂ ਤਿਆਰ ਵੀ ਕਰਾਇਆ ਸੀ।
ਸਹੀ ਗੱਲ ਆ।
ਤੇ ਇਹਨਾਂ ਨੇ ਹੁਣ ਚੁੱਲ੍ਹੇ ਵੀ ਦਿਓਲ ਸਾਹਿਬ ਨੇ ਉਦੋਂ ਬਣਾਏ ਸੀਗੇ।
ਓਏ।
ਉਹ ਵੀ ਮੈਨੂੰ ਲੱਗਦਾ ਗਾਂਹ ਸਿਆਲਾਂ ਨੂੰ
ਉਹ ਨਿਊ ਰੈਸਿਪੀ ਜਿਹੜੀ ਬਣਦੀ ਸੀ ਰੋਜ਼ ਹੀ।
ਨਿਊ ਰੈਸਿਪੀ, ਇੱਕ ਵਾਰੀ ਖੀਰ ਹੀ ਬਣਾਈ ਹਲੇ। ਮਿੱਟੀ ਕਿੱਥੇ ਲੈਣ ਗਏ ਆ, ਮਿੱਟੀ
ਸ਼ੁਰੂ ਤੇ ਲੱਗੇ ਸੀ ਕੰਮ ਕਰਨ, ਜਾਨੂੰ ਏਦਾਂ ਦਾ ਸੈੱਟ ਹੋ ਗਿਆ। ਹੁਣ ਇਹ ਸਿਆਲਾਂ ਨੂੰ ਚੁੱਲ੍ਹਿਆਂ ਤੇ ਇਹ ਬਣਾਇਆ ਕਰੂ ਸਾਗ, ਦਾਲਾਂ ਦੂਲਾਂ, ਮੱਕੀ ਦੀਆਂ ਰੋਟੀਆਂ।
ਉਹਨੇ ਹੁਣ ਉੱਥੇ ਅੰਦਰ ਵੀ ਚੁੱਲ੍ਹਾ ਬਣਾ ਲੈਣਾ ਨਾ, ਉੱਥੇ ਆਪਣੇ ਕਮਰੇ ਦੇ ਵਿੱਚ ਉੱਥੇ ਬਣਾ। ਅੱਛਾ, ਗੈਸ ਚੁੱਲ੍ਹਾ ਆ।
ਤੁਹਾਨੂੰ ਪਤਾ ਪੁਰਾਣੇ ਜ਼ਮਾਨੇ ਹੋ ਗਏ, ਹੁਣ ਗੈਸ ਵਾਲੇ ਆ। ਤੇ ਵਧੀਆ।
ਹੁਣ ਤਾਂ ਆ ਗਿਆ ਨਵਾਂ ਜ਼ਮਾਨਾ, ਗਏ ਰਿਵਾਜ ਪੁਰਾਣੇ।
ਹੁਣ ਤਾਂ ਆ ਗਿਆ ਨਵਾਂ ਜ਼ਮਾਨਾ, ਗਏ ਰਿਵਾਜ ਪੁਰਾਣੇ। ਚੁੱਲ੍ਹੇ ਸਾਡੇ ਪਏ ਰਹਿੰਦੇ ਨੇ, ਗੈਸ ਤੇ ਭੁੱਜਦੇ ਦਾਣੇ।
ਹਾਂ।
ਗੈਸ ਤੇ ਭੁੱਜਿਆ ਕਰਨਗੇ।
ਹਾਂ, ਇਹ ਨਵਾਂ ਹੀ ਤੁਣਕਾ ਹੈ, ਨਵਾਂ ਹੀ ਤੁਣਕਾ।
ਉਹ ਬਈ ਇੱਥੇ ਸਾਰਾ ਵਿਹਲਾ ਹੋ ਗਿਆ, ਦੇਖੋ। ਅੱਗੇ ਇੱਥੇ ਰੂੜੀ ਤੇ ਰੇਹੜੀ।
ਮੰਮੀ ਕਹਿੰਦੀ ਪੰਜ ਕਲਿਆਣੀ ਮੱਝ ਆ।
ਪੰਜ ਕਲਿਆਣੀ ਮੱਝ ਪਿੰਦੇ ਆ।
ਪੰਜ ਕਿੱਦਾਂ?
ਪੰਜ ਆ ਤੇ ਚਾਰੇ ਖੁਰ ਚਿੱਟੇ। ਆਹ ਸੱਚ ਮੋਹਰਲੇ ਤਾਂ ਦੇਖੇ ਹੀ ਨਹੀਂ। ਪਿਛਲੇ ਹੀ ਦੇਖੇ।
ਬੱਲੀ ਆ, ਬੱਲੀ ਆ।
ਬੱਲੀ ਮੱਝ ਆ ਇਹ। ਹਾਂ।
ਦੇਖ ਲਾ, ਆਪਣੀਆਂ ਹੁੰਦੀਆਂ ਵੀ ਇਹ ਉੱਪਰਾਂ ਮੰਨਦੀਆਂ ਆ, ਹਨਾ?
ਨਹੀਂ, ਉਹ ਤਾਂ
ਆਪਣੀ ਗਾਂ ਵਰਗੀ ਗਾਂ।
ਨਹੀਂ, ਓਦਾਂ ਇਹ ਬਾਹਲਾ ਨਹੀਂ ਇਹਨੇ ਹਨਾ ਕਰਦੀ, ਦੇਖਿਓ ਤਾਂ।
ਨਹੀਂ, ਇਹ ਨਹੀਂ ਕੁਛ ਵੀ ਕਹਿੰਦੀ, ਉਹਨੂੰ ਹੱਥ ਲਾਓ, ਉਹ ਪੈਂਦੀ ਹੈ ਦੂਜੀ ਗਾਂ ਜੀ।
ਆ ਗੋਹੇ ਤੇ ਨਾ ਪੈਰ ਰੱਖ ਲਿਓ।
ਕੋਈ ਨਹੀਂ, ਅੱਗੇ ਗੋਹੇ 'ਚ ਹੀ ਰਹੇ ਆ, ਅੱਗੇ ਕਿਹੜੇ ਬਹੁਤ।
ਆ ਬੂਟ, ਹਾਂ।
ਸਾਰੀ ਮੂਲੀ ਆ, ਛੋਟੂ ਕਹਿੰਦਾ।
ਅੱਛਾ, ਮੂਲੀਆਂ ਹੀ ਲਾਈਆਂ ਆ। ਇਹ ਤਾਂ ਕਿ ਭਨੇ ਮੂਲੀਆਂ ਲਾ ਤੀਆਂ।
ਸਾਰੀਆਂ ਹੀ ਲੱਗੀਆਂ ਆ।
ਆ ਮੂਲੀਆਂ ਤੈਨੂੰ ਨਹੀਂ ਦੀਂਦੀਆਂ ਮੂਲੀਆਂ ਆ?
ਅਸੀਂ ਆਲੂ ਸਮਝੀ ਜਾਂਦੇ ਸੀ।
ਮਿੱਧੀ ਨਾ ਜਾਓ ਬੱਟਾਂ ਉਹਨਾਂ
ਉਹ ਬਾਲਸ਼ੋ ਕੇ ਖੱਤੇ 'ਚ ਵੀ ਮੂਲੀਆਂ ਹੀ ਆ।
ਇੰਨੀਆਂ ਮੂਲੀਆਂ ਕਰਕੇ ਸਾਰੇ ਪਿੰਡ ਨੂੰ ਮੂਲੀਆਂ ਵਾਲੇ ਪਰੌਂਠੇ ਖਵਾਉਣੇ।
ਆਹੋ ਹਨਾ। ਅੱਛਾ, ਮੰਮੀ ਅੱਗੇ ਕਹਿਣ ਡਈ ਮੂਲੀਆਂ, ਹੈਰੀ ਕਹਿੰਦਾ ਨਹੀਂ ਆਲੂ ਆ।
ਮੂਲੀਆਂ ਆ।
ਮੂਲੀਆਂ, ਮੂਲੀਆਂ।
ਸਭ ਮੂਲੀਆਂ ਹੀ ਆ।
ਨਾਲੇ ਇੱਥੋਂ ਪੱਟ ਕੇ ਜਾਇਆ ਕਰਿਓ ਮੂਲੀਆਂ ਤੇ ਨਾਲੇ ਮੂਲੀਆਂ ਵਾਲੇ ਖਾਇਆ ਕਰਿਓ ਪਰੌਂਠੇ। ਹਨਾ?
ਸਹੀ ਗੱਲ ਏ।
ਕੀ ਕਰਨਾ?
ਮੂਲੀਆਂ ਵਾਲੇ ਪਰੌਂਠੇ।
ਗੈਸ ਛੱਡਣੀ ਆ ਫੇਰ।
ਪੱਦ ਮਾਰੀ, ਹੋਰ ਕੀ।
ਆ।
ਇਹ ਸੂਟੀ ਹੁਣਾਂ ਨੇ ਲਾਈਆਂ ਭਿੰਦੇ ਫੇਰ।
ਉਹ ਪਤਾ ਨਹੀਂ ਮੰਮੀ ਕਿਹਨੇ ਲਾਈਆਂ।
ਜਿਹਨੇ ਮਰਜ਼ੀ ਲਾਈਆਂ, ਆਪਾਂ ਪੱਟ ਕੇ ਪਰੌਂਠੇ ਲੈ ਬਣਾ ਲਿਆ ਕਰਨੀਆਂ।
ਭੈਣਾ ਕਿਹਨੇ ਲਾਈਆਂ? ਮੰਮੀ ਤਾਂ ਪੂਰੀ ਸੀਆਈਡੀ ਇੰਸਪੈਕਟਰ ਵਾਂਗੂ ਨਹੀਂ, ਕੋਈ ਨਾ ਕੋਈ ਤਾਂ ਗੜਬੜ ਹੈ, ਮੂਲੀਆਂ ਕਿਹਨੇ ਲਾਤੀਆਂ?
ਆਹੋ, ਦਇਆ, ਕੁਛ ਤਾਂ ਗੜਬੜ ਹੈ।
ਉਹ ਕਾਂ ਮਰ ਗਿਆ ਸੀ ਤਾਰ ਨਾਲ।
ਕਾਂ ਨਹੀਂ ਮਰਿਆ।
ਨਹੀਂ, ਉਦਾਂ ਹੀ ਆ ਉਹ ਤਾਂ।
ਬੰਨ੍ਹੀ ਆ।
ਥੱਲੇ ਨੂੰ ਕੀਤੀ ਆ ਵੀ ਜੁੜ ਨਾ ਜਾਵੇ।
ਨਹੀਂ, ਉਦੋਂ ਉੱਥੇ ਦਰਖਤ ਹੁੰਦੇ ਸੀ।
ਆ ਆਲੂ ਇੱਧਰ ਸਾਰੇ ਆਲੂ ਲੱਗਾ ਆ।
ਵਧੀਆ ਡੇਰਾ ਖੁੱਲਾ ਡੁੱਲਾ ਹੋ ਗਿਆ, ਰੰਗ ਵੀ।
ਆਹੋ, ਇੱਥੇ ਦੇਖ ਲਓ, ਇੱਥੇ ਸਾਰਾ ਸਾਫ਼ ਹੋ ਗਿਆ। ਹੁਣ ਮੈਂ ਤੁਹਾਨੂੰ ਦੂਰੋਂ ਦਿਖਾਉਣੀ ਆ। ਆਹ ਤੇ ਅੱਗੇ ਸਾਡੇ ਇੱਥੇ ਕੇਲੇ ਲੱਗੇ ਹੁੰਦੇ ਸੀਗੇ। ਹਾਂ।
ਉਹ ਅੰਦਰ ਵੀ ਨੀ ਪੂਰਾ ਕੀਤਾ ਵੀ ਅੰਦਰ ਕਰ ਲਾ।
इसमें ना जो गल जाएगा हवा लग लग के, जो वो सरिया है, सीमेंट ना 2-4 ਕਿਲੋ ਲਿਆ ਕੇ इसको इधर साफ ਜਿਹਾ हो जाएगा, फिर टाइम निकल जाएगा, नहीं तो ये गिर भी सकता है।
ਸੀਮੈਂਟ ਹੈਗਾ ਅੰਦਰ ਭਾਜੀ, ਕੱਲ੍ਹ ਨੂੰ ਕਰ ਦੇਣਾ।
कोई नहीं, ਜਦੋਂ ਮਰਜ਼ੀ ਕਰ ਦੀਂ, तेरा ही फायदा है, क्योंकि इसका नहीं तो डर रहता है, है ना? अभी टाइम ज्यादा हो गया, इधर सीमेंट ज्यादा लग जाएगा, फिर ये जो है ना हवा लग सारा मिट्टी।
ਹੈਰੀ, ਤੂੰ ਸੁਣਾ ਕੋਈ। ਤੂੰ ਨਹੀਂ ਮਿਸ ਕਰਦਾ ਖੂਹ ਵਾਲੇ ਮਾਹੌਲ ਨੂੰ?
ਕਰਦਾ ਹੀ ਆ।
ਹੈਨਾ? ਕੀ ਕਰਦਾ ਹੁੰਦਾ ਸੀ ਤੂੰ ਆ ਕੇ ਖੂਹ ਤੇ?
ਮੈਂ ਗੋਹਾ ਚੱਕਦਾ ਹੁੰਦਾ ਸੀ ਤੇ ਪੱਠੇ ਕੁਤਰਦਾ ਹੁੰਦਾ ਸੀ।
ਜਿੱਦਣ ਹੈਰੀ ਨੇ ਆਉਣਾ, ਉਦਣ।
ਮੈਂ ਲੁਕ ਜਾਣਾ ਹੁੰਦਾ ਖੂਹ ਦੇ ਟਾਈਮ ਨੂੰ, ਮੈਂ ਭੱਜ ਜਾਣਾ।
ਜਾਂ ਸੌਂ ਜਾਣਾ ਇਹਨੇ, ਕਹਿਣਾ।
ਕਹਿਣਾ ਮੈਨੂੰ ਟਿਊਸ਼ਨ ਲਾ ਦਿਓ।
ਆਹੋ, ਉਸ ਕ ਟਾਈਮ ਨਾਲ ਖੂਹ ਦੇ ਨਾ ਇਹਨੇ ਲੁਕ ਜਾਣਾ, ਨਹੀਂ ਤੇ ਇਹਨੇ ਕਹਿਣਾ ਮੈਨੂੰ ਨੀਂਦ ਆਉਂਦੀ ਆ। ਸਾਰੀਆਂ ਹੀ ਮੂਲੀਆਂ। ਲੈ, ਮੰਮੀ ਚੈੱਕ ਕਰ ਆਈ ਆ। ਮੰਮੀ।
ਉਹ ਛੱਡ।
ਉਹ ਮੰਮੀ।
ਅਗਲਿਆਂ ਨੇ ਵੇਚਣੀਆਂ, ਤੂੰ ਐਵੇਂ ਕੋਈ ਮੂਲੀਆਂ ਮੂਲੀਆਂ ਕਰੀ। ਇੱਥੇ ਬਾਊ ਕਿਤੇ ਬਣਾ ਲਈਂ।
ਕੀ?
ਟਾਇਲਟ, ਟਾਇਲਟ ਬਣਾਉਣੀ।
ਇੱਥੇ ਬਣਨੀ।
ਇੱਥੇ ਜਿੱਦਾਂ ਤੇਰਾ ਪਰਦਾ ਹੋ ਜਾਊਗਾ, ਇੱਥੇ ਬਣ ਜਾਊਗੀ।
ਹਾਂ।
ਸਾਈਡ ਤੇ ਉੱਥੇ ਫਿਰ ਕੋਈ ਲੰਘਣਾ ਹੋਊ ਸਾਧਨ ਸੂਧਨ।
ਇੱਥੇ ਨਹੀਂ ਬਣਨੀ ਫਿਰ, ਉੱਥੇ ਹੀ ਬਣਨੀ ਆ, ਹਨਾ?
ਦੀ ਚਾਦਰ ਉੱਤੇ।
ਮੰਮੀ ਫੁੱਲ ਲਾ ਕੇ ਬੈਠੀ ਆ।
ਹੈਨਾ?
ਆਹ ਤੇ ਚੱਲਦਾ ਫਿਰਦਾ ਹੀ ਸਾਡਾ ਸਿਆਲਾਂ ਵਾਲਾ ਸਮਾਨ।
ਚੱਲ, ਜਿੱਥੇ ਠੰਡ ਲੱਗੀ ਉੱਥੇ ਰਜਾਈ ਖੋਲ।
ਇਹ ਪਤਾ ਹੁਣ ਕੀ ਕਰਦੇ ਆ, ਇਹਨਾਂ ਨੇ ਹੁਣ ਸਮਾਨ ਸਿੱਟੀ ਜਾਣਾ, ਮੁੜ ਕੇ ਜੇ ਸਿਆਲ ਖਤਮ ਹੋ ਗਿਆ ਫਿਰ ਪੈਸੇ ਇਕੱਠਾ ਕਰਨਾ।
ਫੇਰ ਕਦੀ ਕੋਈ ਦਿੰਦਾ।
ਦੂਰ ਸਿੱਟੀ ਜਾਂਦੇ ਕਿ ਨਹੀਂ?
ਕਰਨਾ ਹੀ ਪੈਂਦਾ।
ਚੱਲਦੀ ਫਿਰਦੀ ਦੁਕਾਨ ਆ ਇਹ, ਤੁੰਨ ਤੁੰਨ ਕੇ ਭਰਿਆ ਇਹਨਾਂ ਨੇ ਸਮਾਨ।
यहाँ से दुकान पर नहीं गए आज?
आज अभी आ गया हूँ।
मन्नू?
मन्नू की दुकान आ गया। इसे ये दुकान पे इधर भी बनाना पड़ता है।
हाँ, सही है, सही है।
हाँ, इधर पशु रखने थे बंदे ने।
गिरी नहीं लेना, गिरी? गिरी अखरोट की।
ਉਹ ਗਿਰੀ।
ਹੈਰੀ ਕੀ ਕਰਦਾ ਪੁੱਤ, ਇੰਨੇ ਫੁੱਲ ਸਿੱਟੀ ਜਾਣਾ। ਇਹ ਖਾ ਲਾ।
ਖਾ ਲਈਦੇ?
ਹਾਂ, ਬਹੁਤ ਸਵਾਦ ਹੁੰਦੇ ਆ।
अखरोट की।
ਨਹੀਂ, ਰਹਿਣ ਦੇ।
तो कपड़ा ही नहीं लेता है, रजाई रुजाई, कंबल कुंबल।
ਹੈਗੇ ਆ ਹੁਣ ਕਿੰਨੇ ਕੁ ਲੈ ਲੈ ਰੱਖੀ ਜੇ।
बापू ठीक है?
ਠੀਕ ਹੈ, ਚਾਹ ਚੂਹ ਪਿਲਾ ਕੇ ਆਏ ਆ। ਇਹ ਹੁਣ ਵੱਡਾ ਬਣ ਗਿਆ, ਇਹ ਬਹੁਤ ਦਵਾਣੇ ਦਵੂਣੇ, ਛੋਟਾ ਬਿਜ਼ਨਸ ਨਹੀਂ ਕਰਦਾ, ਇਹਦਾ ਬਿਜ਼ਨਸ ਬਹੁਤ ਚੱਲਦੇ ਆ।
ਤੈਨੂੰ ਪਤਾ ਹੀ ਹੈ ਹੁਣ। ਕਰਦਾ ਖੁਦ ਦੁਕਾਨਦਾਰੀ, ਤੈਨੂੰ ਪਤਾ ਹੈ।
ਉਹ ਤਾਂ ਗੱਲ ਹੈਗੀ।
ਕੰਮ ਕੀਤੇ ਬਿਨਾਂ ਕਿੱਥੇ ਸਰਦਾ।
ਜਿਹੜਾ ਵਿਕ ਗਿਆ, ਚਾਰ ਪੰਜ ਪੀਸ ਪੈ ਗਿਆ, उसमें ਕੀ ਫਿਰ ਕਮਾਈ ਹੈ?
ਰੋਜ਼ ਵਾਟਰ ਵਾਲਾ ਵਿੱਚੋਂ ਮਹਿਕ ਆਉਂਦਾ। ਰੋਜ਼ ਵਾਟਰ ਨਹੀਂ ਹੁੰਦਾ?
ਉਹੋ ਹੀ ਹੁੰਦਾ ਇਹ।
ਉਹ ਸਾਲਾ ਦੋ
ਗੁਲਕੰਦ ਇਹਦੀ ਬਣਦੀ ਹੈ।
ਜਿਹੜਾ ਨਹੁੰ ਪਾਲਿਸ਼ ਸਾਫ਼ ਕਰਨ ਵਾਲਾ ਹੁੰਦਾ।
ਓ ਜਾ, ਗੁਲਕੰਦ ਬਣਦੀ ਇਹਦੀ।
ਗੁਲਕੰਦ। ਏਦਾਂ ਸਵਾਦ ਹੁੰਦਾ ਗੁਲਕੰਦ। ਬੜੀ ਕਾਲੀ ਜਿਹੀ ਭੂਰੀ ਹੁੰਦੀ ਆ ਨਾ।
ਹਾਂ, ਫਿਰ
ਉਹ ਵਿਕੂਗਾ ਤਾਂ ਫੇਰ ਹੀ ਆਪਾਂ ਨੂੰ ਕੁਛ ਬਚੂ।
ਅਗਲਾ ਤੈਨੂੰ ਪਤਾ ਹੈ, ਇਹ ਆਪਣਾ ਹੀ ਬੰਦਾ ਹੈ।
ਹਾਂ, ਉਹ ਹੋਈ।
ਚੰਗਾ ਜੀ।
ਚੰਗਾ।
ਲਓ ਜੀ, ਹੁਣ ਦੂਜੀ ਗੱਡੀ ਆ ਗਈ।
ਇਹ ਧੱਕੇ ਨਾਲ ਹੀ ਕਹਿੰਦੇ ਹੁੰਦੇ ਵੀ ਦੇ ਹੀ ਜਾਈਏ, ਕਿ ਨਹੀਂ? ਹੋਰ ਕਿੰਨੇ ਪਸ਼ੂ ਹਨ?
ਪਸ਼ੂ ਉਹਨੇ ਚਾਰ ਪੰਜ।
ਅੱਛਾ, ਅੱਛਾ। ਉੱਥੋਂ ਲਿਆਂਦਾ ਸੀ ਵੱਢ ਕੇ? ਉੱਥੋਂ ਲਿਆਂਦਾ?
ਫਿਰ ਜਾਊਂਗਾ।
ਉਹਦੀਆਂ ਪੰਡਾਂ ਵੀ ਰੱਖ ਲਿਆ।
ਚੱਲ ਸਹੀ ਹੈ।
ਚਲੋ ਜੀ। ਉਹ ਉਹਦੀ ਹਾਂ।
ਬੱਬੀ, ਮੁੰਡਾ ਠੀਕ ਹੈ ਤੇਰਾ?
ਠੀਕ ਹੈ ਚਾਚੀ।
ਸ਼ੁਕਰ ਹੈ ਮਾਲਕ ਦਾ। ਜੋਈ ਆ, ਫਿਰ ਤੇ ਤੇਰੇ ਘੱਟਾ ਪੈ ਜਾਣਾ ਆ।
ਕੋਈ ਨਹੀਂ, ਉੱਥੇ ਘੱਟੇ ਵਾਲੇ ਕੰਮ ਹੀ।
ਹਾਂ।
ਚਲੋ ਇੱਕ ਵੀਡੀਓ ਬਣਾ ਲਈਏ ਕੋਈ ਵਧੀਆ ਜੀ।
ਹੁਣ ਅਸੀਂ ਚੱਲੇ ਘਰੇ। ਤੇ ਹਨੇਰਾ ਬਹੁਤ ਹੋ ਗਿਆ।
ਹਨੇਰਾ ਹੋ ਇਹਨੇ ਤੈਨੂੰ ਪੈ, ਓ ਹੈਰੀ, ਹੋਏ।
ਮੈਨੂੰ ਪਈ ਜਾਂਦੀ ਆ। ਨਾ ਟੁੱਟ ਜੇ ਮੰਮੀ, ਹੋਰ ਨਾ।
ਆ ਹੋਰ ਨਾ ਇੱਥੇ ਸਾਨੂੰ ਵੀ ਭਜਾਵੀਂ ਤੂੰ। ਏਦਾਂ ਨਹੀਂ ਕੁਛ ਕਹਿੰਦੀ ਹੈ ਨਾ। ਦੇਖੋ, ਦੇਖ ਲੈ।
ਉਹ ਨਹੀਂ ਕੁਛ ਵੀ ਕਹਿੰਦੀ। ਜਦੋਂ ਭਾਈ ਦਾ।
ਇਹ ਕਿਹੜੀਆਂ ਲਸਣੀਆਂ ਆਈਆਂ?
ਹੂੰ ਹੂੰ ਚੱਲ ਸਾਗ ਤੁੜਕਣਾ ਜਾ ਕੇ।
ਇਹ ਤਾਂ ਮੈਂ ਬਥੇਰੇ ਛਿਲਦਾ ਰਿਹਾ।
ਇਹ ਬਥੇਰੇ ਚੱਲਦਾ ਰਿਹਾ ਉੱਥੇ ਇੰਗਲੈਂਡ 'ਚ, ਇਹੀ ਭੂਕਾਂ ਚੱਲੀਆਂ।
ਹੈ ਹੀ ਨਹੀਂ।
ਇਹ ਤਾਂ ਬਾਲ ਕੇ ਨਿੱਕੀ ਨਿੱਕੀਆਂ ਨਾ ਹਲੇ।
ਹਾਂ, ਦਿਖਾ ਦੇ।
ਚਲੋ ਕਰ ਦੋ ਬਾਏ ਫੇਰ ਹੁਣ।
ਚਲੋ ਠੀਕ ਆ, ਓਕੇ ਬਾਏ। ਅੱਜ ਦਾ ਬਲੌਗ ਇੰਨਾ ਕੀ।
ਕਿੰਨੇ ਹੋ ਗਿਆ ਉਹ ਬਲੌਗ?
ਹੈਂ?
ਕਰ ਦੇਣੀ ਬਸ।
ਆਹੋ, ਐਂਡ ਹੁਣ ਕਰ ਦਵੋ ਕਿ ਹੁਣ ਘਰ ਨੂੰ ਜਾਣੇ ਆ।
ਹੋਰ ਸਾਰੇ ਜਣੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਵੇਂ ਨਵੇਂ ਬਲੌਗ ਦਾ, ਤਾਂ ਜੋ ਜਿਹੜਾ ਵੀ ਨਵਾਂ ਬਲੌਗ ਤੁਹਾਨੂੰ ਪਵੇ ਉਦੋਂ ਹੀ ਪਤਾ ਲੱਗ ਜਾ ਕਰੇ। ਕਈ ਵੀਰ ਸਾਨੂੰ ਇਹ, ਮੈਂ ਅੱਗੇ ਵੀ ਦੁਬਾਰਾ ਕਿਹਾ, ਬਸ ਇੰਨੀ ਕੁ ਸਾਡੀ ਰਿਕੁਐਸਟ ਕਰੋ, ਇਸ ਬਲੌਗਾਂ ਨੂੰ ਸ਼ੇਅਰ ਕਰੋ ਤੇ 10 ਮਿੰਟ ਕੋਈ ਵੱਡੀ ਗੱਲ ਨਹੀਂ ਹੁੰਦੀ। ਸਾਰੇ ਜਣੇ ਸਾਡੇ ਬਲੌਗ ਦੇਖਿਆ ਕਰੋ ਤੇ ਤਾਂ ਜੋ ਵੀ ਗਾਂਹ ਤੋਂ ਗਾਂਹ ਸਾਰੇ ਲੋਕੀ ਉਹੀ ਹੀ ਬਣਾਉਣ ਲੱਗਣ। ਹੁਣ ਬਹੁਤ ਬਲੌਗਰ ਆ ਜਿਹੜੇ ਫੈਮਿਲੀ ਬਲੌਗ ਬਣਾਉਣ ਲੱਗ ਪਏ, ਉਹ ਦੇਖਿਆ ਕਰੋ। ਜਿੱਦਾਂ ਦਾ ਅੱਜ ਗੰਦ ਮੰਦ ਚੱਲਦਾ, ਉਹਨੂੰ ਨਾ ਬਾਹਲਾ ਕਰਿਆ ਕਰੋ। ਓਕੇ ਬਾਏ, ਚੜ੍ਹਦੀ ਕਲਾ ਰਹੋ।
ਓਕੇ ਜੀ।